ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪ ਨੂੰ ਬੇਨਤੀ ਹੈ ਕਿ ਅੱਜ ਜੋ ਅਠਾਰਾਂ ਨਵੰਬਰ ਨੂੰ ਜੋ ਧੰਨ ਧੰਨ ਬਾਬਾ ਮੇਜਰ ਸਿੰਘ ਮਹਾਰਾਜ ਜੀ ਦਾ ਇਹ ਜੋ ਤਪ ਸਥਾਨ ਹੈ, ਉੱਨੀ ਸੌ ਨੱਬੇ ਚ ਬਾਬਾ ਜੀ ਨੇ ਇਸ ਸਥਾਨ ਤੇ ਆ ਕੇ ਅਹ ਬਾਬਾ ਜੀ ਨੇ ਕਿਰਪਾ ਕੀਤੀ, ਗੁਰਦੁਆਰਾ ਨਾਨਕਸਰ ਦੀ ਮੋੜੀ ਕੱਢੀ। ਇੱਥੇ ਬਾਬਾ ਜੀ ਨੇ ਬਹੁਤ ਤਪੱਸਿਆ ਕੀਤੀ। ਇੱਥੇ ਆ ਕੇ ਬਾਬਾ ਜੀ ਨੇ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਆਹ ਦਿਨਾਂ 'ਚ ਬਾਬਾ ਜੀ ਇੱਥੇ ਸੀ। ਉੱਨੀ ਸੌ ਬਾਈ 'ਚ ਜਦੋਂ ਬਾਬਾ ਜੀ ਨਾਨਕਸਰ ਤੋਂ ਆਏ ਤੇ ਸਾਰੀਆਂ ਤਿਆਰੀਆਂ ਮੁਕੰਮਲ ਕਰਕੇ ਦੇਖ ਕੇ, ਇਹ ਜੋ ਕਮਰਾ ਹੈ ਬਾਬਾ ਜੀ ਦਾ ਆਸਣ ਹੈ। ਇੱਥੇ ਬਾਬਾ ਜੀ ਨੇ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਇੱਕੀ ਦਸੰਬਰ ਤੱਕ ਬਾਬਾ ਜੀ ਨੇ ਇੱਥੇ ਤਪੱਸਿਆ ਕੀਤੀ। ਇਹ ਨਾਨਕਸਰ ਜੱਬੋਵਾਲ ਠਾਠ, ਜੱਬੋਵਾਲ ਠਾਠ ਤਪ ਸਥਾਨ ਬਾਬਾ ਜੀ ਦਾ ਇਹ ਕਮਰਾ ਹੈ। ਅੱਜ ਜੋ ਮਹਾਸੰਪਟ ਪਾਠ ਪੰਕਤੀ ਪੰਕਤੀ ਵਾਲੇ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਯਾਦ ਵਿੱਚ ਬਰਸੀ ਸਾਲਾਨਾ ਪ੍ਰੋਗਰਾਮ ਹੋਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ, ਤੇ ਉਹਦੇ ਸੰਬੰਧ ਵਿੱਚ ਅੱਜ ਬਾਬਾ ਜੀ ਦੀ ਕਿਰਪਾ ਨਾਲ ਅਖੰਡ ਪਾਠ ਦੀਆਂ ਲੜੀਆਂ ਆਰੰਭ ਹੋ ਗਈਆਂ ਨੇ ਤੇ ਬਹੁਤ ਕਿਰਪਾ ਹੋਈ ਹੈ। ਤੇ ਚੌਦਾਂ ਨਵੰਬਰ ਨੂੰ ਬਾਬਾ ਜੀ ਦਾ ਅਹ, ਨਗਰ ਕੀਰਤਨ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਯਾਦ ਵਿੱਚ, ਬਾਬਾ ਮਤੀ ਦਾਸ ਜੀ, ਮ- ਬਾਬਾ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਯਾਦ ਵਿੱਚ ਬਹੁਤ ਮਹਾਨ ਨਗਰ ਕੀਰਤਨ ਚੌਦਾਂ ਨਵੰਬਰ ਨੂੰ ਕੱਢਿਆ ਜਾਏਗਾ। ਅੱਜ ਜੋ ਅਹ, ਅੰਮ੍ਰਿਤ ਸੰਚਾਰ ਬਾਬਾ ਜੀ ਦੀ ਕਿਰਪਾ ਨਾਲ ਪਾਠੀ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਤੇ ਮਹਾਸੰਪਟ ਪਾਠ ਆਰੰਭ ਹੋ ਜਾਣਗੇ। ਅੱਜ ਅਠਾਰਾਂ ਨਵੰਬਰ ਤੋਂ ਲੈ ਕੇ ਤੇਰਾਂ ਨਵੰਬਰ ਤੱਕ, ਬਾਰਾਂ ਨਵੰਬਰ ਦੀ ਰਾਤ ਨੂੰ ਭੋਗ ਪੈਣਗੇ ਔਰ ਤੇਰਾਂ ਨਵੰਬਰ ਨੂੰ ਸੰਪਟ ਅਖੰਡ ਪਾਠ ਜੋ ਸੱਤਾਂ ਦਿਨਾਂ ਵਾਲੇ ਤੇ ਮਹਾਂਪੁਰਖ ਹੈ ਬਾਬਾ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਯਾਦ ਜੀ ਅਖੰਡ ਪਾਠ ਦੀਆਂ ਲੜੀਆਂ ਚੱਲਦੀਆਂ ਪਈਆਂ ਨੇ, ਉਹਨਾਂ ਦੇ ਸੰਬੰਧ ਵਿੱਚ ਭੋਗ ਪੈਣਗੇ ਤੇ ਚੌਦਾਂ ਨਵੰਬਰ ਨੂੰ ਫਿਰ ਸਾਰੀ ਸਮਾਪਤੀ ਹੈ, ਨਾਲ ਹੀ ਫਿਰ ਨਗਰ ਕੀਰਤਨ ਜਾਏਗਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।